ਮਾਨਾ ਵੇ ਸੁਣ ਮਾਨਾ ਹੁਣ ਤਾਂ ਬਦਲ ਗਿਆ ਜਮਾਨਾ ਲੈ ਕੇ ਵੋਟਾਂ ਤੁਹਾਨੂੰ ਦੇਰੋਂ ਪਲਾਟਾਵੇ ਮਿੱਤਰਾ ਨਵੀਂ ਬਊ ਨੇ ਠੰਡਾ ਟੀਕਾ ਲਾਤਾਵੇ ਮਿੱਤਰਾ ਇੱਕ ਡਾਕਟਰ ਨਹੀਂ ਦੂਜੀ ਕਹਿੰਦੇ ਕੁੜੀ ਹਰਿਆਣੇਂ ਦੀ ਬਣ ਗਈ ਘਰਵਾਲੀ ਕਹਿੰਦੇ ਹਏ ਮਾਨ ਨਮਾਣੇ ਦੀ ਤੇਰਾ ਇਨਕਲਾਬ ਮਿੱਟੀ ਚ ਮਲਾਤਾ ਹੋਵੇ ਮਿੱਤਰਾ ਨਵੀਂ ਬਉ ਨੇ ਢੰਡਾ ਟੀਕਾ ਲਾਤਾ ਵੇ ਮਿੱਤਰਾ ਇੱਕ ਗੱਲ ਤੈਨੂੰ ਪੈਣੀ ਕਹਿੰਦੇ ਮੰਨਣੀ ਜਟਾਂ ਦੀ ਨਹੀਂ ਗਵਾਉਣੀ ਅੱਜ ਤੇ ਅਸੀਂ ਬਹਿ ਕੇ ਲੱਖਾਂ ਦੀ ਗੱਲ ਬਾਤ ਇਸ਼ਾਰਾ ਤੈਨੂੰ ਸਮਝਾਤਾ ਵੇ ਮਿੱਤਰਾ ਨਵੀਂ ਬਉ ਨੇ ਢੰਡਾ ਟੀਕਾ ਲਾਤਾ ਵੇ ਮਿੱਤਰਾ ਧਨ ਜਿਗਰਾ ਹੈ ਸਾਡਾ ਤੈਨੂੰ ਮੋਟਾਂ ਪਾਈਆਂ ਵੇ 92 ਸੀਟਾਂ ਜੋਰ ਲਾ ਕੇ ਅਸੀਂ ਜਟਾਈਆਂ ਵੇ ਅਸੀਂ ਤਾਂ ਕਹਿੰਦੇ ਵੇਖ ਬਦਲਾ ਲਿਆ ਤਾਵੇ ਮਿੱਤਰਾ ਨਵੀਂ ਬਉ ਨੇ ਠੰਡਾ ਟੀਕਾ ਲਾਤਾਵੇ ਮਿੱਤਰਾ ਚੌਂਕ ਨਹੀਂ ਤਾਨੂੰ ਕੋਈ ਅੱਖ ਧਰਨਾ ਲਾਣੇਂਦਾ ਸੱਚ ਕਬੂਲ ਕਰੀ ਤੂੰ ਕਹਿੰਦੇ ਲਿਖਿਆ ઠાਣੇਂਦਾ ਵਿੱਚ ਪਰਾਂ ਦੇ ਤੇਰਾ ਗੀਤ ਬਣਾਤਾਵੇ ਮਿੱਤਰਾ ਨਵੀਂ ਬਉ ਨੇ ਠੰਡਾ ਟੀਕਾ ਲਾਤਾ